ਇਹ ਫਿਰ ਰੱਬ ਦੇ ਨੇੜੇ ਕਿਵੇਂ ਹੋ ਸਕਦੇ ਹੋ? ਗੁਰੂ ਸਾਹਿਬਾਂ ਦੇ ਕੋਲੇ ਬੈਠੇ ਰਹੋ, ਗੁਰੂ ਸਾਹਿਬਾਂ ਦੇ ਪਲੰਘ ਦੇ ਕੋਲ ਬੈਠੇ ਰਹੋ। ਜਿੰਨਾ ਚਿਰ ਤੁਹਾਡਾ ਅੰਦਰੋਂ ਵਿਸ਼ਵਾਸ ਨਾ ਬਣਿਆ, ਗੁਰ ਮੂਰਤ ਕਰ ਧਿਆਨ ਸਦਾ ਹਜ਼ੂਰ ਹੈ। ਜੇ ਤੁਹਾਡਾ ਮਨ ਹੀ ਨਾ ਬਣਿਆ, ਤੁਹਾਡੇ ਅੰਦਰਲੀ ਸਰਧਾ ਹੀ ਨਾ ਬਣੀ। ਮੈਂ ਸੁਣਾਉਣਾ ਹੁੰਦਾ ਕਈ ਵਾਰ, ਧੰਨਾ ਭਗਤ ਜੀ ਹੋਏ ਨੇ, ਉਹ ਜੇ ਵੱਟਾ ਸਮਝ ਲੈਂਦੇ ਤੇ ਫਿਰ ਉਹ ਭਗਵਾਨ ਨੂੰ ਪ੍ਰਗਟ ਥੋੜ੍ਹਾ ਕਰ ਸਕਦੇ ਸੀ, ਪਰ ਹੈ ਉਹ ਵੱਟਾ ਹੀ ਸੀ, ਪਰ ਉਹਨਾਂ ਦੀ ਸਰਧਾ ਭਾਵਨਾ ਨੇ ਇੰਨੀ ਸਰਧਾ ਭਾਵਨਾ ਬਣ ਗਈ, ਇਹ ਵੱਟਾ ਨਹੀਂ, ਇਹ ਭਗਵਾਨ ਹੈ, ਤੇ ਭਗਵਾਨ ਦੇ ਦਰਸ਼ਨ ਕਰ ਲੈ। ਇਹ ਤਾਂ ਸਰਧਾ ਹੈ ਨਾ, ਭਾਵਨਾ ਹੈ ਨਾ। ਅੱਜ ਜਦੋਂ ਬੈਠੇ ਹੋ, ਬਾਬਾ ਨਾਨਕ ਸਿੰਘ ਜੀ ਬਾਰੇ ਕਹਿੰਦੇ ਹੁੰਦੇ ਸੀ, ਬਾਬਾ ਜੀ ਕਹਿੰਦੇ ਆ ਗੁਰੂ ਸਾਹਿਬਾਂ ਦੇ ਦਰਸ਼ਨ ਕਰ ਰਹੇ ਹੋ, ਕਹਿੰਦੇ ਜਦੋਂ ਤੁਹਾਡੀ ਸਰਧਾ ਭਾਵਨਾ ਬਣ ਗਈ ਨਾ ਬੈਠਿਆਂ ਬੈਠਿਆਂ ਦੀ, ਤੇ ਕਹਿੰਦੇ ਇਸ ਤਰ੍ਹਾਂ ਦਾ ਸਮਾਂ ਵੀ ਬਣ ਸਕਦਾ ਹੈ ਜਿਹੜਾ ਰੁਮਾਲਾ ਹੈ ਝੋਲਾ ਵੀ ਬਣ ਸਕਦਾ ਹੈ, ਤੇ ਗੁਰੂ ਸਾਹਿਬ ਦੇ ਦਰਸ਼ਨ ਵੀ ਕਰ ਸਕਦੇ ਹੋ ਤੁਸੀਂ। ਤੇ ਕਰਦੇ ਨੇ ਲੋਕ, ਸਰਧਾ ਭਾਵਨਾ ਵਾਲੇ ਕਰਦੇ ਨੇ। ਗੱਲ ਸਰਧਾ ਦੀ ਏ, ਭਾਵਨਾ ਦੀ ਏ। ਆ ਜਿਹੜੇ ਤੁਸੀਂ ਹੁਣ ਸਰਧਾ ਭਾਵਨਾ ਵਾਲੇ ਬੈਠੇ ਆ ਨਾ, ਕਈ ਘਰੇ ਵੀ ਘਰੇ ਵੀ ਬੈਠੇ ਹੋਣਗੇ, ਉਹ ਕਹਿੰਦੇ ਹੋਣੇ ਚੱਲ, ਕਈ ਕਹਿੰਦੇ ਹੋਣੇ ਚੱਲ ਇੱਥੇ ਹੀ ਸੁਣੀ ਚੱਲਾਂਗੇ ਆਪਾਂ, ਤੇ ਕਈਆਂ ਦੇ ਪੈਗ ਸੈਗ ਵੀ ਲੱਗੇ ਹੁੰਦੇ ਨੇ, ਕਈ ਕਹਿੰਦੇ ਹੋਣੇ ਤਾਂ ਆਉਂਦੇ ਹੀ ਰਹਿੰਦੇ ਨੇ, ਇਹ ਤਾਂ ਚੱਲਦਾ ਹੀ ਰਹਿੰਦਾ ਪ੍ਰੋਗਰਾਮ। ਪਰ ਲਾਹਾ ਕੌਣ ਲੈਂਦਾ ਹੈ? ਬਣਜ ਕਰੋ ਬਣਜਾਰਿਓ, ਬੱਖਰ ਲਿਓ ਸਮਾਲ, ਤੈਸੀ ਬਸਤ ਬਸਾਹੀਐ ਜੈਸੀ ਨਿਭੈ ਨਾਲ। ਸੱਚ ਜਾਣੋ, ਇੱਕ ਭਿੱਖੀ ਪਿੰਡ ਤੋਂ ਸੰਗਤ ਆਉਂਦੀ ਹੈ ਨਾਨਕਸਰ। ਦੇਖੋ ਗੱਲ ਸਰਧਾ ਦੀ ਹੈ, ਭਾਵਨਾ ਦੀ ਹੈ। ਤੇ ਸਾਧ ਸੰਗਤ ਜੀ ਉਹ ਸਾਡੇ ਸਾਨੂੰ ਦੱਸਿਆ ਉਹਨਾਂ ਨੇ, ਅੱਜ ਵੀ ਉਹ ਪਰਿਵਾਰ ਆਉਂਦਾ ਹੈ। ਉਹ ਕਹਿਣੇ ਲੱਗੇ ਨਾ, ਉਹਨਾਂ ਨੇ ਕੁੰਡਾ ਨਹੀਂ ਲਾਇਆ, ਲਾਉਂਦੇ ਹੁੰਦੇ ਸੀ ਜਦੋਂ ਆਉਂਦੇ ਹੁੰਦੇ ਸੀ ਗੁਰੂ ਘਰ ਨਾਨਕਸਰ ਪੂਰਨਮਾਸੀ ਤੇ। ਤੇ ਉਹ ਆਏ, ਜਦੋਂ ਦੂਸਰੇ ਦਿਨ ਗਏ ਨਾ, ਘਰ ਗਏ, ਤੇ ਉਹਨਾਂ ਨੇ ਦੇਖਿਆ ਵੀ ਘਰ ਵਿੱਚ ਟੀਵੀ ਹੈ ਨਹੀਂ, ਕੁਝ ਮਾਇਆ ਉਹ ਵੀ ਲੈ ਗਏ, ਕੁਝ ਕੈਮਰਾ, ਕੁਝ ਹੋਰ ਵਸਤੂਆਂ, ਕੋਈ ਜਿਹੜੀ ਉਹਨਾਂ ਨੂੰ ਚੰਗੀ ਲੱਗੀ ਦੇਖੀ ਇੱਧਰ ਉੱਧਰ, ਉਹ ਚੱਕ ਕੇ ਚੋਰ ਲੈ ਗਏ। ਜਦੋਂ ਉਹ ਲੈ ਕੇ ਗਏ ਨਾ, ਤੇ ਉਹਨਾਂ ਨੇ ਜਦੋਂ ਦੇਖਿਆ, ਉਹਨਾਂ ਨੇ ਕੋਈ ਸ਼ਿਕਵਾ ਨਹੀਂ ਕੀਤਾ ਵੀ ਸਾਡੇ ਚੋਰ ਚੋਰੀ ਕਰਕੇ ਲੈ ਗਏ। ਕਹਿੰਦੇ ਬਾਬਾ ਨਾਨਕ ਸਿੰਘ ਦੇ ਘਰ ਗਏ ਸੀ, ਉਹਨਾਂ ਨੂੰ ਫਿਕਰ ਹੈ। ਦੇਖੋ ਕਿੰਨੀ ਭਾਵਨਾ ਵਾਲੇ, ਕਹਿੰਦੇ ਉਹਨਾਂ ਨੂੰ ਫਿਕਰ ਹੈ। ਸੱਚ ਜਾਣੋ, ਹਫ਼ਤੇ ਬਾਅਦ ਜਦੋਂ ਉਸ ਬੀਬੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਪੌੜੀਆਂ ਦੇ ਉੱਪਰ ਇੱਕ ਚਾਦਰ ਵਿੱਚ ਬੰਨ੍ਹਿਆ ਸਮਾਨ ਪਿਆ। ਉਸਨੇ ਆਪਣੇ ਬੱਚੇ ਨੂੰ ਆਵਾਜ਼ ਮਾਰੀ, ਬੇਟਾ ਆਹ ਕਿਹਦਾ ਸਮਾਨ ਪਿਆ, ਕੱਪੜੇ ਵਿੱਚ ਬੰਨ੍ਹੇ ਆ, ਕੌਣ ਰੱਖ ਗਿਆ? ਜਦੋਂ ਉਹਨਾਂ ਨੇ ਦੇਖਿਆ ਨਾ, ਤੇ ਉਹਨਾਂ ਨੇ ਦੇਖਿਆ ਤਾਂ ਕਦੇ ਸਮਾਨ ਆਪਣਾ ਹੀ ਘਰ ਚੁੱਕ ਲਿਆਂਦਾ, ਸਾਰਾ ਦੇਖਿਆ ਸਮਾਨ, ਪੈਸੇ ਵੀ ਵਾਪਸ ਕੀਤੇ ਹੋਏ, ਕੈਮਰਾ, ਟੀਵੀ, ਸਾਰੀਆਂ ਚੀਜ਼ਾਂ ਜਿਹੜੀਆਂ ਲੈ ਕੇ ਸਾਰੀਆਂ ਵਾਪਸ ਕੀਤੀਆਂ ਹੋਈਆਂ। ਹੈਰਾਨ ਹੋ ਗਏ, ਕਹਿਣ ਲੱਗੇ ਕਿਹੋ ਜਿਹੇ ਚੋਰ ਆ, ਚੋਰੀ ਕਰਕੇ ਵੀ ਲੈ ਗਏ ਤੇ ਛੱਡ ਕੇ ਵੀ ਚਲੇ ਗਏ। ਉਹਦੇ ਵਿੱਚ ਇੱਕ ਲਿਫਾਫਾ ਮਿਲਿਆ ਉਹਨਾਂ ਨੂੰ। ਉਹ ਲਿਫਾਫੇ ਦੇ ਵਿੱਚ ਇੱਕ ਕਾਗਜ਼ ਦਾ ਟੁਕੜਾ ਮਿਲਿਆ, ਇਕਵੰਜਾ ਰੁਪਈਏ ਉਹਦੇ 'ਚ ਅਲੱਗ। ਤੇ ਜਦੋਂ ਉਹਨਾਂ ਨੇ ਉਹ ਖੋਲ੍ਹਿਆ, ਉਹ ਪੜ੍ਹਿਆ, ਉਹਦੇ ਵਿੱਚ ਕੀ ਲਿਖਿਆ ਸੀ, ਸਾਨੂੰ ਨਹੀਂ ਪਤਾ ਤੁਸੀਂ ਕਿੱਥੇ ਜਾਂਦੇ ਹੋ, ਕਿੱਥੇ ਗਏ ਸੀ। ਆਹ ਇਕਵੰਜਾ ਰੁਪਈਏ ਦਾ ਉੱਥੇ ਪ੍ਰਸਾਦ ਚੜਾ ਦਿਓ, ਸੱਤ ਦਿਨ ਸਾਨੂੰ ਨੀਂਦ ਨਹੀਂ ਆਈ। ਆਖੋ ਸਤਨਾਮ। ਸਾਨੂੰ ਨੀਂਦ ਨਹੀਂ ਆਈ, ਸਾਨੂੰ ਚੈਨ ਨਹੀਂ ਆਈ, ਆਹ ਪ੍ਰਸਾਦ ਉੱਥੇ ਚੜਾ ਦਿਓ। ਉਹ ਪ੍ਰਸਾਦ ਚੜਾ ਕੇ ਗਏ। ਫਿਰ ਫਿਕਰ ਜਦੋਂ ਤੁਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਗਏ ਹੋ ਨਾ, ਤੁਹਾਡਾ ਵਿਸ਼ਵਾਸ ਬਣ ਗਿਆ ਹੈ, ਆਪੇ ਕੰਡਾ ਤੋਲ ਤਰਾਜੀ ਆਪੇ। ਫਿਰ ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਮਾਧੀਆਂ ਲਾ ਕੇ ਬਹਿ ਗਏ ਨਾ, ਸਮਾਧੀਆਂ ਲਾ ਕੇ, ਤੇ ਫਿਰ ਗੁਰੂ ਨੂੰ ਹਾਜ਼ਰ ਸਮਝ ਕੇ ਬੈਠੋ ਵੀ ਮੇਰਾ ਗੁਰੂ ਉਹ ਵੇਖੈ, ਉਹਨਾਂ ਨਜ਼ਰ ਨਾ ਆਵੇ। ਗੁਰੂ ਸਾਹਿਬਾਂ ਦੀ ਆਪਣੇ ਤੇ ਨਜ਼ਰ ਹੈ, ਗੁਰੂ ਸਾਹਿਬ ਆਪਾਂ ਨੂੰ ਦੇਖ ਰਹੇ ਨੇ, ਤੱਕ ਰਹੇ ਨੇ, ਗੁਰੂ ਸਾਹਿਬ ਦੀ ਆਪਣੇ ਤੇ ਕਿਰਪਾ ਹੋ ਰਹੀ ਹੈ। ਬਾਬਾ ਜੀ ਕਹਿੰਦੇ ਹੁੰਦੇ ਸਨ, ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ, ਜਿਸ ਮਨੁੱਖ ਦਾ ਸੇਵਾ ਕਰਨ ਨੂੰ ਜੀ ਕਰਦਾ, ਸਿਮਰਨ ਕਰਨ ਨੂੰ ਜੀ ਕਰਦਾ, ਸਤ ਸੰਗਤ ਕਰਨ ਨੂੰ ਜੀ ਕਰਦਾ ਹੈ, ਤੇ ਸਮਝ ਲਓ ਉਸ ਦੇ ਉੱਪਰ ਗੁਰੂ ਸਾਹਿਬਾਂ ਦੀ ਨਜ਼ਰ ਹੈ, ਮਿਹਰ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਜੇ ਕਦੋਂ ਸਾਈਡ ਤੇ ਹੁੰਦੀ ਹੈ? ਜਦੋਂ ਸਾਡਾ ਵਿਸ਼ਵਾਸ ਬਣ ਗਿਆ, ਜਦੋਂ ਸਾਡਾ ਗੁਰੂ ਦੇ ਨਾਲ ਪਿਆਰ ਬਣ ਗਿਆ, ਫਿਰ ਜੇ ਸਾਈਡ ਤੇ ਹੋ ਗਈ, ਜੇ ਸਤਿਗੁਰ ਨਜ਼ਰ ਕਰੇ, ਗੁਰੂ ਦੀ ਨਜ਼ਰ ਫਿਰ ਪੈ ਗਈ, ਗੁਰੂ ਦੀ ਮਿਹਰ ਹੋ ਗਈ। ਮੇਰਾ ਗੁਰੂ ਨਾਨਕ ਜੇ ਰੀਠੇ ਨੂੰ ਮਿੱਠਾ ਕਰ ਸਕਦਾ ਹੈ, ਕਿੱਡੇ ਕਿੱਡੇ ਪਾਪੀ ਤਾਰੇ ਨੇ ਮੇਰੇ ਪਾਤਸ਼ਾਹ ਨੇ, ਢਹਿਣ ਦੀ ਦੇਰੀ ਹੈ, ਬਖਸ਼ਣ ਦੀ ਕੋਈ ਦੇਰੀ ਨਹੀਂ। ਮੈਂ ਬੇਨਤੀ ਕਰ ਰਿਹਾ ਸੀ, ਫਿਕਰ ਇਹ ਨਹੀਂ ਕਰਨਾ ਵੀ ਘਰੇ ਉਹ ਹੋ ਗਿਆ, ਹੋ ਗਿਆ, ਬੈਠੇ ਇੱਥੇ ਆ ਤੁਸੀਂ, ਮਨ ਤੁਹਾਡਾ ਘਰੇ ਤੁਰਿਆ ਫਿਰਦਾ ਨਹੀਂ। ਪਰ ਜਦੋਂ ਸਮਾਧੀਆਂ ਲਾ ਕੇ ਬਹਿ ਗਏ, ਜਿਹੜੇ ਬੈਠੇ ਨੇ ਸਮਾਧੀਆਂ ਲਾਈ, ਹਾਂਸਾਂ ਵਾਲਾ ਚੋਗ ਚੁਗਦੇ, ਜਿਹੜੇ ਬੈਠੇ ਨੇ ਸਮਾਧੀਆਂ ਲਾਈ। ਹਾਂਸਾਂ ਵਾਲਾ ਚੋਗ ਚੁਗਦੇ,
ਜਿਹੜੇ ਬੈਠੇ ਨੇ ਸਮਾਧੀਆਂ ਲਾਈ। ਹਾਂਸਾਂ ਵਾਲਾ ਚੋਗ ਚੁਗ, ਜਿਹੜੇ ਬੈਠੇ ਨੇ ਸਮਾਧੀਆਂ ਲਾਈ। ਹਾਂਸਾਂ ਵਾਲਾ ਚੋਗ ਚੁਗਦੇ,
ਜਿਹੜੇ ਬੈਠੇ ਨੇ ਸਮਾਧੀ ਲਾਈ। ਹੰਸਾਂ ਵਾਲਾ ਚੋਗ ਚੁਗਦੇ, ਜਿਹੜੇ ਬੈਠੇ ਨੇ ਸਮਾਧੀ ਲਾਈ। ਹੰਸਾਂ ਵਾਲਾ ਚੋਗ ਚੁਗਦੇ,
ਜਿਹੜੇ ਬੈਠੇ ਨੇ, ਜਿਹੜੇ ਬੈਠੇ ਨੇ, ਜਿਹੜੇ ਬੈਠੇ ਨੇ, ਜਿਹੜੇ ਬੈਠੇ ਨੇ ਸਮਾਧੀਆਂ ਲਾਈ। ਹਾਂਸਾਂ ਵਾਲਾ ਚੋਗ ਚੁਗਦੇ, ਜਿਹੜੇ ਬੈਠੇ ਨੇ ਸਮਾਧੀਆਂ ਲਾਈ। ਹਾਂਸਾਂ ਵਾਲਾ ਚੋਗ ਚੁਗਦੇ,
ਜਿਹੜੇ ਬੈਠੇ ਨੇ ਸਮਾਧੀਆਂ
ਲਾਈ। ਹਾਂਸਾਂ ਵਾਲਾ ਚੋਗ ਜਿਹੜੇ ਬੈਠੇ ਨੇ ਸਮਾਧੀਆਂ ਲਾਈ।
ਚੁਗਦੇ,
ਹਾਂਸਾਂ ਵਾਲਾ ਚੋਗ ਚੁਗਦੇ,
ਜਿਹੜੇ ਬੈਠੇ ਨੇ ਸਮਾਧੀ ਲਾਈ। ਹੰਸਾਂ ਵਾਲਾ ਚੋਗ ਚੁਗਦੇ, ਜਿਹੜੇ ਬੈਠੇ ਨੇ ਸਮਾਧੀ ਲਾਈ। ਹੰਸਾਂ ਵਾਲਾ ਚੋਗ ਚੁਗਦੇ,
ਹਾਂਸਾਂ ਵਾਲਾ ਜੀ ਚੋਗ ਚੁਗਦੇ, ਹਾਂਸਾਂ ਵਾਲਾ ਜੀ ਚੋਗ ਚੁਗਦੇ।
ਹੰਸਾਂ ਵਾਲਾ ਜੀ ਚੋਗ ਚੁਗਦੇ, ਹੰਸਾਂ ਵਾਲਾ ਜੀ ਚੋਗ ਚੁਗਦੇ।
ਵਾਲਾ ਜੀ ਚੋਗ ਚੁਗਦੇ, ਹੰਸਾਂ
ਵਾਲਾ ਜੀ
ਚੋਗ ਚੁਗਦੇ,
ਹੰਸਾਂ ਵਾਲਾ ਜੀ ਚੋਗ ਚੁਗਦੇ, ਹੰਸਾਂ ਵਾਲਾ ਜੀ ਚੋਗ ਚੁਗਦੇ।
ਹੰਸਾਂ ਵਾਲਾ ਜੀ ਚੋਗ ਚੁਗਦੇ,
ਹੰਸਾਂ ਵਾਲਾ ਜੀ ਚੋਗ ਚੁਗਦੇ,
ਵਾਲਾ ਜੀ
ਚੋਗ ਚੁਗਦੇ, ਹੰਸਾਂ ਵਾਲਾ ਜੀ ਚੋਗ ਚੁਗਦੇ।
ਬੈਠੇ ਨੇ ਸਮਾਧੀਆਂ ਲਾਈ, ਹੰਸਾਂ ਵਾਲਾ ਚੋਗ ਚੁਗਦੇ। ਜਿਹੜੇ ਬੈਠੇ ਨੇ ਸਮਾਧੀਆਂ ਲਾਈ, ਹੰਸਾਂ ਵਾਲਾ ਚੋਗ ਚੁਗਦੇ।
ਜਿਹੜੇ ਬੈਠੇ ਨੇ ਸਮਾਧੀਆਂ ਲਾਈ, ਹੰਸਾਂ ਵਾਲਾ ਚੋਗ ਚੁਗਦੇ। ਜਿਹੜੇ ਬੈਠੇ ਨੇ ਸਮਾਧੀਆਂ ਲਾਈ, ਹੰਸਾਂ ਵਾਲਾ ਚੋਗ ਚੁਗਦੇ।
ਬੈਠੇ ਨੇ ਸਮਾਧੀਆਂ ਲਾਈ, ਹੰਸਾਂ ਵਾਲਾ ਚੋਗ ਚੁਗਦੇ। ਜਿਹੜੇ ਬੈਠੇ ਨੇ ਸਮਾਧੀਆਂ ਲਾਈ, ਹੰਸਾਂ ਵਾਲਾ ਚੋਗ ਚੁਗਦੇ।
ਸਰਵਰ ਹੰਸ ਤੁਰੇ ਹੀ ਮੇਲਾ, ਖਸਮੇ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਜੁੜ ਬੈਠੇ ਹੋ, ਲਾਹਾ ਲੈਣਾ। ਤੇ ਸਾਧ ਸੰਗਤ ਜੀ, ਮੈਂ ਬੇਨਤੀ ਕਰ ਰਿਹਾ ਸੀ, ਆ ਤੁਸੀਂ ਦੇਖ ਲਓ ਵੀ ਕੈਸਾ ਕਲਯੁਗ ਵਾਪਰਦਾ ਹੈ ਨਾ ਬਈ। ਜੇ ਕਿਤੇ ਗੁਰੂ ਘਰ ਦੇ ਵਿੱਚ ਨਾ ਕੋਈ ਪਾਠ ਹੁੰਦਾ ਹੈ ਨਾ, ਸਾਨੂੰ ਇੱਕ ਸਿੰਘ ਦੱਸ ਰਿਹਾ ਸੀ, ਇੱਕ ਬੰਦਾ ਆ ਕੇ ਡੰਡ ਪਾਉਣ ਲੱਗ ਗਿਆ, ਤੁਸੀਂ ਇੱਥੇ ਸਪੀਕਰ ਛੱਡ ਲਿਆ, ਬੰਦ ਕਰੋ ਉਹਨੂੰ, ਸਾਨੂੰ ਸੌਣ ਨਹੀਂ ਦਿੰਦੇ ਤੁਸੀਂ। ਉਹਨੇ ਇੰਨੇ ਲਫ਼ਜ਼ ਬੋਲੇ ਉੱਥੇ ਆ ਕੇ ਪਾਠੀ ਸਿੰਘ ਨੂੰ, ਤੇ ਪਾਠੀ ਸਿੰਘ ਵਿਚਾਰਾ ਬੜਾ ਗੁਰੂ ਪਿਆਰਾ ਸੀ, ਕਹਿੰਦੇ ਉਹਨੇ ਨੇ ਉਹਨੇ ਕੁਛ ਨਹੀਂ ਕਿਹਾ, ਕੁਛ ਵੀ ਨਹੀਂ ਕਿਹਾ, ਬੋਲ ਕੇ ਘਰੇ ਚਲਿਆ ਗਿਆ, ਉਹਦੀ ਜ਼ੁਬਾਨ ਬੰਦ ਹੋ ਗਈ। ਡਾਕਟਰਾਂ ਨੂੰ ਦਿਖਾਇਆ, ਠੀਕ ਨਹੀਂ ਹੋ ਰਿਹਾ। ਆ ਜਦੋਂ ਲੱਗੇ ਹੁੰਦੇ ਆ ਡੀਜੇ, ਉਦੋਂ ਨਹੀਂ ਕਹਿੰਦੇ ਬੰਦ ਕਰ ਲਓ, ਉਹ ਤਾਂ ਫਿਰ ਧਿਆਨ ਨਾਲ ਸੁਣਦੇ ਆ ਕਿਹਦਾ ਗੀਤ ਲੱਗਿਆ, ਇਹ ਕਿਹਦਾ ਗੀਤ ਚੱਲਦਾ। ਉਦੋਂ ਅਸੀਂ ਕਹਿੰਦੇ ਨਹੀਂ ਨਾ ਬੰਦ ਹੋ ਜੇ, ਕਾਹਤੋਂ ਨਹੀਂ ਕਹਿੰਦੇ? ਤੇ ਜਦੋਂ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੈ, ਤੇ ਸੱਚ ਜਾਣੋ ਮੈਂ ਆਪ ਖੁਦ ਦੇਖਿਆ ਹੈ, ਨਾਨਕਸਰ ਦੀ ਧਰਤੀ ਤੇ ਸਾਨੂੰ ਕਈ ਗੁਰੂ ਪਿਆਰੇ ਆਉਂਦੇ ਹੁੰਦੇ ਸਾਡੇ ਕੋਲ, ਕਹਿੰਦੇ ਹੁੰਦੇ ਸੀ ਬਾਬਾ ਜੀ ਬਈ ਸਾਨੂੰ ਨਾ ਇੱਥੇ ਜਿਹੜੇ ਨੇੜੇ ਨੇੜੇ ਖੱਤੇ ਆ ਨਾ, ਤੇ ਉਹਨਾਂ ਤੋਂ ਕਣਕ ਦਵਾਓ ਸਾਨੂੰ। ਮੈਂ ਕਿਹਾ ਕਿਉਂ, ਕਣਕ ਉੱਧਰ ਮਿਲਦੀ ਨਹੀਂ? ਕਹਿੰਦੇ ਨਹੀਂ, ਇੱਥੋਂ ਦੀ ਕਣਕ ਨੇ ਕੀਰਤਨ ਸੁਣੇ, ਬਾਣੀ ਸੁਣੀ।
ਬਾਣੀ ਸੁਣੀ ਹੈ, ਇਹ ਇਹ ਸਾਕੇ ਸਾਡੇ ਅੰਦਰ ਸ਼ਾਂਤੀ ਪੈਦਾ ਹੋਵੇਗੀ, ਸਾਡੇ ਤੇ ਕਿਰਪਾ ਹੋਵੇਗੀ, ਮਿਹਰ ਹੋਵੇਗੀ। ਆ ਜਦੋਂ ਆਪਾਂ ਪਾਣੀ ਰੱਖਦੇ ਹਾਂ ਗੁਰੂ ਸਾਹਿਬ ਕੋਲੇ ਤੇ ਕੀ ਬਣ ਜਾਂਦਾ? ਅੰਮ੍ਰਿਤ ਬਣ ਜਾਂਦਾ। ਜਿਹੜਾ ਸੁਣਨ ਵਾਲਾ, ਜਿਹੜਾ ਪੜ੍ਹਨ ਵਾਲਾ ਹੈ, ਜਦੋਂ ਉਹਦਾ ਧਿਆਨ ਸਮਾਧੀ ਲੱਗੀ ਨਾ ਰੱਬ ਦੇ ਚਰਨਾਂ ਵਿੱਚ ਸੁਣਦਾ ਹੈ ਤੇ ਫਿਰ ਗੱਲ ਬਣਦੀ ਹੈ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ। ਤੇ ਇੱਕ ਹੋਰ ਦੇਖ ਲਓ, ਪਾਠ ਚੱਲਦਾ ਹੋਊਗਾ ਤੇ ਕਦੀ ਕਿਤੇ ਖੜ ਕੇ ਤੁਕ ਸੁਣੀ ਹੈ ਬਾਣੀ ਵੀ ਕਿੰਨਾ ਸੋਹਣਾ ਪਾਠ ਚੱਲਦਾ, ਬੜਾ ਸੋਹਣਾ ਵੀ ਪਾਠੀ ਸਿੰਘ ਲੱਗੇ ਆ, ਜਾਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਬੜਾ ਆਨੰਦ ਆਇਆ ਵੀ ਬੜਾ ਸੋਹਣਾ। ਕਈ ਗੁਰਮੁਖ ਖੜ ਕੇ ਸੁਣਦੇ ਵੀ ਹੈ। ਤੇ ਪਰ ਸਾਧ ਸੰਗਤ ਜੀ ਸੁਣਨ ਵਾਲੇ ਘੱਟ ਨੇ ਤੇ ਉਸ ਨੂੰ ਅਪਣਾਉਣ ਵਾਲੇ ਘੱਟ ਨੇ। ਤੇ ਸਾਧ ਸੰਗਤ ਜੀ ਜੇ ਕਿਤੇ ਲੜਾਈ ਹੁੰਦੀ ਹੋਵੇ ਨਾ ਤੇ ਉਹਦੀ ਕੱਢ ਕੇ ਨਾ ਮੋਬਾਈਲ ਨਾਲ ਤਾਂ ਉਹਦੀ ਫੋਟੋ ਬਣਾਉਂਦੇ ਆ, ਨਾਲੇ ਉੱਥੇ ਪਤਾ ਨਹੀਂ ਕਿੰਨਾ ਕੁ ਟਾਈਮ ਲੰਘ ਜਾਂਦਾ, ਕਿੰਨਾ ਕੁ ਟਾਈਮ ਲੰਘ ਜਾਂਦਾ। ਆ ਬਜ਼ੁਰਗ ਜਦੋਂ ਨਾ ਆ ਖੇਤੀ ਵਾਹੁੰਦੇ ਹੁੰਦੇ ਸੀ, ਆ ਜਦੋਂ ਹਲ ਵਾਹੁੰਦੇ ਸੀ ਨਾ, ਤੁਸੀਂ ਸੱਚ ਜਾਣੋ, ਮੈਂ ਆਪ ਖੁਦ ਦੇਖੀ ਹੈ ਸਾਡੇ ਬਜ਼ੁਰਗਾਂ ਦੀ ਗੱਲ, ਉਹ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ ਜਦੋਂ ਬੀਜ ਵਾਹੁੰਦੇ ਸੀ, ਤੇ ਨਾਲੇ ਹਲ ਵਾਹੀ ਜਾਣਾ ਤੇ ਨਾਲੇ ਜਾਂ ਮੂਲ ਮੰਤਰ ਦਾ ਪਾਠ ਜਾਂ ਸਤਨਾਮ ਵਾਹਿਗੁਰੂ ਜਾਂ ਜਪਜੀ ਸਾਹਿਬ ਦਾ ਪਾਠ ਯਾਦ ਹੁੰਦਾ ਸੀ, ਯਾਦ ਸੀ ਉਹਨਾਂ ਦੇ, ਉਹ ਕਰਦੇ ਹੁੰਦੇ ਸੀ। ਤੇ ਫਿਰ ਧਰਤੀ ਚੋਂ ਜਿਹੜੀ ਉਗਦੀ ਸੀ ਨਾ ਫਸਲ, ਤੇ ਦੇਖ ਲਓ ਉਹਦੇ ਵਿੱਚ ਕੀ ਤੰਤ ਹੁੰਦੇ ਸੀ ਫਿਰ। ਤੇ ਅੱਜ ਅਸੀਂ ਦੇਖਿਆ, ਤੁਸੀਂ ਦੇਖਦੇ ਹੀ ਹੋ, ਤੇ ਜਦੋਂ ਟਰੈਕਟਰ ਦੇ ਉੱਪਰ ਕੀ ਕਿਹੜੇ ਗੀਤ ਚੱਲਦੇ ਹੁੰਦੇ ਆ, ਹਲ ਮਗਰ ਪਾਇਆ ਹੁੰਦਾ ਨਾ, ਕਿਹੋ ਜਿਹੇ ਗੀਤ ਚੱਲਦੇ ਹੁੰਦੇ ਆ ਨਾ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਅਸੀਂ ਇਧਰੋਂ ਟੁੱਟ ਗਏ। ਤਾਂਹੀਓ ਤਾਂ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਆ, ਗੁਰਮੁਖ ਲਾਹਾ ਲੈ ਚੱਲੇ, ਮਨਮੁਖ ਚੱਲੇ ਮੂਲ ਗਵਾਏ। ਇਸ ਲਈ ਕਹਿਣ ਤੋਂ ਭਾਵ ਸਾਧ ਸੰਗਤ ਜੀ, ਅਸੀਂ ਵਿਚਾਰਦੇ ਨਹੀਂ, ਅਮਲ ਨਹੀਂ ਕਰਦੇ, ਅਸੀਂ ਅਮਲਾਂ ਤੋਂ ਵਾਂਝੇ। ਜੇ ਅਮਲ ਕਰ ਲਈਏ ਨਾ, ਗੁਰੂ ਸਾਹਿਬ ਨੇੜੇ ਨੇ, ਦੂਰ ਨਹੀਂ, ਉਹਨਾਂ ਦੇ ਨਾਲ ਹੈ ਜਿਹੜੇ ਜਪਦੇ ਨੇ, ਜਿਹੜੇ ਨੇੜੇ ਸਮਝਦੇ ਸਮਝਦੇ ਨੇ। ਸੋ ਸਤਿਗੁਰ ਪਿਆਰਾ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ। ਤੁਸੀਂ ਸੱਚ ਜਾਣੋ, ਜਦੋਂ ਨਾ ਤੁਸੀਂ ਸਰਧਾ ਰੱਖੋਗੇ, ਭਾਵਨਾ ਰੱਖੋਗੇ ਨਾ, ਤੇ ਤੁਹਾਡੇ ਅੰਦਰ ਉਹ ਜਿਹੇ ਖਿਆਲ ਬਣ ਜਾਣੇ ਆ, ਤੁਹਾਡੇ ਅੰਦਰ ਉਹ ਜਿਹੇ ਅਨੁਭਵ ਬਣ ਜਾਣੇ ਆ। ਤੁਸੀਂ ਜਿਹੜੇ ਰਾਹ ਨਹੀਂ ਪੈਣਾ, ਉੱਥੋਂ ਰੱਬ ਨੇ ਆਟੋਮੈਟਿਕ ਹੀ ਰੋਕ ਦੇਣਾ। ਆ ਕਈ ਵਾਰ ਨਾ ਜਾਨਵਰ ਮੂਹਰੇ ਆਉਂਦੇ ਆ, ਤੇ ਮੈਂ ਕਹਿੰਦਾ ਹੁੰਦਾ ਕਈ ਵਾਰ ਜੇ ਜਾਨਵਰ ਮੂਹਰੇ ਆਉਂਦੇ ਰੋਕ ਲਿਆ ਕਰੋ ਭਾਈ, ਉਹਨਾਂ ਨੂੰ ਗਿਆਨ ਆ ਵੀ ਅੱਗੇ ਰੁਕ ਜਾਓ ਥੋੜ੍ਹਾ ਜਿਹਾ। ਫਿਰ ਉਹ ਜਦੋਂ ਮੂਹਰੇ ਖੜ੍ਹ ਜਾਂਦੇ ਕਈ ਵਾਰ ਉਹ ਤੁਰ ਪੈਂਦੇ ਨੇ, ਫਿਰ ਬਾਅਦ 'ਚ ਪਤਾ ਲੱਗਦਾ ਵੀ ਇਹ ਨੁਕਸਾਨ ਹੋ ਜਾਣਾ ਸੀ ਆਪਣਾ। ਇਸ ਲਈ ਕਹਿਣ ਤੋਂ ਭਾਵ ਬਈ ਸਮਝਣ ਦੀ ਵੀ ਲੋੜ ਹੈ, ਧਿਆਨ ਦੀ ਵੀ ਲੋੜ ਹੈ, ਜੁੜਨ ਦੀ ਲੋੜ ਹੈ। ਆ ਫਲ ਲੱਗਿਆ ਨਾ, ਆ ਕੋਈ ਕਹਿੰਦਾ ਨਾ, ਕੋਈ ਆਪਣੇ ਦੁਕਾਨ ਤੇ ਚਲਾ ਗਿਆ ਫਲਾਂ ਵਾਲੀ ਤੇ, ਉਹ ਕਹਿੰਦਾ ਵੀ ਆ ਅੰਗੂਰ ਕਿਵੇਂ ਲਾਏ ਆ? ਉਹ ਕਹਿੰਦਾ ਵੀ ਅੱਸੀ ਰੁਪਏ ਕਿੱਲੋ ਅਤੇ ਚਾਲੀ ਰੁਪਏ ਕਿੱਲੋ। ਉਹ ਕਹਿੰਦੇ ਅੰਗੂਰ ਇਹ ਵੀ ਹੈ, ਅੰਗੂਰ ਆ ਵੀ ਹੈ, ਆ ਤੂੰ ਅੱਸੀ ਦੱਸਦਾ, ਚਾਲੀ ਦੱਸਦਾ ਬਈ। ਉਹ ਕਹਿੰਦਾ ਜੀ ਇਹ ਜੁੜੇ ਹੋਏ ਨੇ, ਇਹ ਗੁੱਸਾ ਬਣਿਆ ਹੋਇਆ ਨਾ, ਜੁੜੇ ਹੋਏ ਨੇ, ਇਹ ਟੁੱਟੇ ਹੋਏ ਨੇ, ਇਹ ਚਾਲੀ ਰੁਪਏ ਤਾਂ ਜੁੜਿਆ ਹੋਇਆਂ ਦਾ ਹੀ ਮੁੱਲ ਹੈ। ਸਾਧ ਸੰਗਤ ਜੀ, ਬਿਨਾਂ ਅਮਲ ਤੋਂ ਅਸੀਂ ਖਾਲੀ ਆ। ਉਹ ਪੜ੍ਹ ਲਈਏ, ਉੱਥੇ ਅਮਲਾਂ ਦੇ ਹੋਣੇ ਨਹੀਂ ਨਵੇੜੇ। ਸਾਧ ਸੰਗਤ ਜੀ, ਜਿਹੋ ਜਿਹਾ ਬੀਜ ਬੀਜਾਂਗੇ ਉਹੋ ਹੀ ਮਿਲਣਾ ਤੇ ਉਹ ਜਿਹਾ ਹੀ ਆਪਾਂ ਨੂੰ ਫਲ ਮਿਲਣਾ। ਜੇ ਅਸੀਂ ਸੱਚ ਦਾ ਨਾਮ ਇੱਥੇ ਨਿਤਨੇਮ ਰੱਬ ਦਾ ਨਾਮ, ਰੱਬ ਨੂੰ ਹਾਜ਼ਰ ਸਮਝਾਂਗੇ ਤੇ ਫਿਰ ਲੋਕ ਤੇ ਪਰਲੋਕ ਵਿੱਚ ਰੱਬ ਆਪਣੀ ਰੱਖਿਆ ਕਰਦਾ ਭਾਈ। ਉੱਥੇ ਅਮਲਾਂ ਦੇ ਹੋਣੇ ਨੀ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ।
ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ। ਉੱਥੇ ਅਮਲਾਂ ਹੋਣੇ ਨੇ ਨਬੇੜੇ, ਕਿਤੇ ਨਾ ਤੇਰੀ ਬਾਤ ਪੁੱਛਣੀ।
ਕਿਸੇ ਨਾ ਤੇਰੀ ਜੀ ਬਾਤ ਪੁੱਛਣੀ, ਕਿਸੇ ਨਾ ਤੇਰੀ ਜੀ ਬਾਤ ਪੁੱਛਣੀ।
ਕਿਸੇ ਨਾ ਤੇਰੀ ਜੀ ਬਾਤ ਪੁੱਛਣੀ, ਕਿਸੇ ਨਾ ਤੇਰੀ ਜੀ ਬਾਤ ਪੁੱਛਣੀ।
ਨਾ ਤੇਰੀ ਦੀ ਬਾਤ ਪੁੱਛਣੀ, ਕਿਤੇ ਨਾ ਤੇਰੀ ਦੀ ਬਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ।
ਅਮਲਾਂ ਦੇ ਹੋਣੇ ਨੇ ਨਵੇੜੇ, ਕਿਤੇ ਨੀ ਤੇਰੀ ਬਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਤੇ ਨਾ ਤੇਰੀ ਬਾਤ ਪੁੱਛਣੀ।
ਗੱਲ ਅਮਲਾਂ ਦੀ ਹੈ, ਅਮਲ ਕਰਨਾ। ਤੇ ਸਾਧ ਸੰਗਤ ਜੀ, ਆ ਜਿਹੜੇ ਸਮਾਗਮ ਉਦਮ ਹੈ ਨਾ ਤੁਹਾਡਾ, ਸਾਧ ਸੰਗਤ ਦਾ, ਸਾਰੇ ਗੁਰੂ ਪਿਆਰੇ ਕਰਦੇ ਹੋ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਿਹੜੇ ਵੀ ਗੁਰੂ ਪਿਆਰੇ ਉਦਮ ਕਰਦੇ ਹੋ, ਗੁਰੂ ਸਾਹਿਬ ਦੀ ਮਿਹਰ ਹੋਵੇਗੀ, ਕਿਰਪਾ ਹੋਵੇਗੀ, ਚੜ੍ਹਦੀ ਕਲਾ ਹੋਵੇਗੀ। ਤੇ ਗੁਰੂ ਪਿਆਰਾ ਬਾਬਾ ਜੀ ਦੇ ਘਰ ਆਇਆ ਤੇ ਉਹਦਾ ਫੁਰਨਾ ਸੀ, ਕਹਿੰਦਾ ਬਾਬਾ ਜੀ ਵੀ ਸੰਗਤ ਲੈ ਕੇ ਆਇਆ ਕਰਨੀ ਹੈ, ਬਈ ਹੁਣ ਅਸੀਂ ਅੱਡੋ ਅੱਡੀ ਆਉਂਦੇ ਹਾਂ, ਬੱਸਾਂ ਤੇ ਚੜ੍ਹਦੇ ਹਾਂ, ਫੇਰ ਆਉਂਦੇ ਹਾਂ, ਬਾਬਾ ਜੀ ਕਿਰਪਾ ਕਰੋ। ਜਲੰਧਰ ਦੇ ਸੀ, ਕਹਿੰਦੇ ਬਾਬਾ ਜੀ ਕੋਈ ਗੱਡੀ ਗੁੱਡੀ ਬਖਸ਼ੋ, ਉਹਨਾਂ ਦਾ ਫੁਰਨਾ ਸੀ। ਤੇ ਬਾਬਾ ਜੀ ਨੇ ਦੀਵਾਨ 'ਚ ਕਹਿ ਦਿੱਤਾ ਇਹ ਬਚਨ, ਤੇ ਉਹ ਬੜੇ ਖੁਸ਼ ਹੋਏ ਤੇ ਗੁਰੂ ਦੀ ਕਿਰਪਾ ਹੋਈ, ਉਹਨਾਂ ਨੂੰ ਕੈਂਟਰ ਜਿਹਾ ਮਿਲ ਗਿਆ ਇੱਕ। ਦੇਖੋ ਰੱਬ ਦੀ ਕੁਦਰਤ ਬਣ ਗਈ। ਉਹਨਾਂ ਦੇ ਕੋਲ ਇਸ ਟਾਈਮ ਦਸ ਗੱਡੀਆਂ ਨੇ। ਆਖੋ ਸਤਨਾਮ।
ਵਾਹਿਗੁਰੂ।
ਆ ਗੱਡੀਆਂ ਮੋਟਰਾਂ ਆਪਾਂ ਨੂੰ ਤਾਂਹੀਓ ਬਖਸ਼ੀਆਂ, ਸੰਗਤ ਲੈ ਕੇ ਆਇਆ ਕਰੋ। ਬਾਬਾ ਜੀ ਕਹਿੰਦੇ ਇੱਕ ਬੰਦੇ ਨੂੰ ਜੋੜ ਦਈਏ ਨਾ, ਜਿਵੇਂ ਸੌ ਗਊ ਬੁੱਚੜਾਂ ਪਾਸੋਂ ਛੁਡਾ ਦਿੱਤੀ, ਇੰਨਾ ਪੁੰਨ ਹੈ। ਜੀ ਇੱਕ ਨੂੰ ਤੋੜ ਦਈਏ ਤੇ ਜੈ ਜੀ ਸੌ ਗਊ ਬੁੱਚੜਾਂ ਪਾਸ ਦੇ ਦਿੱਤੀ, ਇੰਨਾ ਪਾਪ ਹੈ ਭਾਈ।
ਜਿਹੜੀਆਂ ਗੱਡੀਆਂ ਮੋਟਰਾਂ ਤੇ ਲੈ ਕੇ ਆਉਂਗੇ, ਗੁਰੂ ਸਾਹਿਬ ਹੋਰ ਵਾਧਾ ਕਰਨਗੇ ਤੇ ਉਹਦੀ ਰੱਖਿਆ ਵੀ ਹੋਵੇਗੀ, ਚੜ੍ਹਦੀ ਕਲਾ ਵੀ ਹੋਵੇਗੀ। ਇਸ ਲਈ ਸਾਧ ਸੰਗਤ ਜੀ, ਸਾਰੀ ਸੰਗਤ ਭਾਗਾਂ ਵਾਲੇ ਹੋ, ਸਾਡੇ ਸਤਿਕਾਰਯੋਗ ਮਾਣਯੋਗ ਮਹਾਂਪੁਰਖ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਤੇ ਆ ਦੇਖ ਲਓ ਹੁਣ ਵੀ ਤਕੜੇ ਨੇ। ਇਹਨਾਂ ਦੀ ਉਮਰ ਬਾਬਾ ਜੀ ਦੀ ਕਿੰਨੀ ਉਮਰ ਹੈ? ਤੇ ਕਾਫੀ ਉਮਰ ਹੈ ਇਹਨਾਂ ਦੀ। ਬਾਬਾ ਜੀ ਕਿੰਨੀ ਉਮਰ ਹੋਊਗੀ ਤੁਹਾਡੀ? ਅੱਸੀ ਦੇ ਗੇੜ ਦੇਖ ਲਓ ਤੁਸੀਂ। ਤੇ ਹੁਣ ਵੀ ਇੰਨੇ ਕਾਇਮ ਆ, ਕੋਈ ਪ੍ਰੋਗਰਾਮ ਤੇ ਮਿਸ ਨਹੀਂ ਕਰਦੇ। ਸੰਗ ਫਿਰ ਆਵਾਜ਼ ਦੇਖ ਲਓ, ਇਹ ਬਖਸ਼ਿਸ਼ਾਂ ਨੇ, ਗੁਰੂ ਦੀ ਮਿਹਰ ਹੈ। ਧਾਰਨਾ ਐ ਲਾਉਂਦੇ ਨੇ ਫਿਰ ਵਧੀਆ, ਤੁਸੀਂ ਸੁਣਨਾ ਹੁਣ ਸਾਰਿਆਂ ਨੇ। ਤੇ ਸਾਧ ਸੰਗਤ ਜੀ, ਇਸ ਲਈ ਇਹਨਾਂ ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ, ਤੇ ਬਸ ਇਹੋ ਹੀ ਹੈ। ਬਸ ਇਹਨਾਂ ਦਾ ਸਾਨੂੰ ਕਹਿੰਦੇ ਸਾਡਾ ਇੱਕੋ ਹੀ ਫੁਰਨਾ, ਆਪ ਜਪੀਏ ਜਪਾਈਏ, ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜੀਏ। ਇਹਨਾਂ ਦਾ ਉਪਰਾਲਾ ਹੈ, ਇਹਨਾਂ ਦਾ ਪਿਆਰ ਹੈ। ਤੇ ਅਸੀਂ ਆ ਹੁਣ ਜਿਵੇਂ ਬੱਚੇ ਨਹੀਂ ਆਪਣੇ ਪਿਓ ਨੂੰ ਲਾਂਭਾ ਦਿੰਦੇ ਹੁੰਦੇ, ਅਸੀਂ ਅੱਜ ਲਾਂਭਾ ਦੇ ਰਹੇ ਸੀ, ਤਿੰਨ ਚਾਰ ਫੋਨ ਕੀਤੇ ਚੱਕਿਆ ਨਹੀਂ। ਮੈਂ ਚਲ ਬਾਬਾ ਜੀ ਹੁਣ ਲੋਟ ਆ ਗਏ ਤੁਸੀਂ ਸਾਡੇ ਸਾਡੇ ਕੋਲੇ ਆ ਗਏ। ਤੇ ਮੈਂ ਕਿਹਾ ਬਾਬਾ ਜੀ ਤੁਸੀਂ ਵੀ ਆਪਣੇ ਸਮਾਗਮ ਚੱਲਦਾ, ਬਾਬਾ ਈਸਰ ਸਿੰਘ ਮਹਾਰਾਜ ਦੇ ਜਨਮ ਦਿਹਾੜਾ ਮਨਾਉਂਦੇ, ਬਾਬਾ ਜੀ ਨੇ ਵੀ ਆਉਣਾ, ਬਾਬਾ ਰਵਿੰਦਰ ਸਿੰਘ ਜੀ ਮਹਾਰਾਜ ਆਉਣਾ ਨੇ। ਤੇ ਇਹਨਾਂ ਮਹਾਂਪੁਰਖਾਂ ਦਾ ਹੀ ਉਹ ਘਰ ਹੈ। ਤੇ ਮੈਂ ਕਿਹਾ ਬਾਬਾ ਜੀ ਤੁਹਾਡਾ ਹੀ ਘਰ ਹੈ ਤੇ ਤੁਸੀਂ ਫੋਨ ਨਹੀਂ ਚੱਕਿਆ। ਤੇ ਉਹ ਕਈ ਵਾਰ ਪ੍ਰੋਗਰਾਮਾਂ 'ਚ ਹੁੰਦੇ ਆ ਨਾ, ਫਿਰ ਆਪ ਨੂੰ ਤਾਂ ਹੋ ਜਾਂਦਾ ਵੀ ਕਿਉਂ ਨਹੀਂ ਚੱਕਿਆ। ਤੇ ਸਾਧ ਸੰਗਤ ਜੀ, ਤੇ ਫਿਰ ਅਸੀਂ ਇਹਨਾਂ ਨੂੰ ਵੀ ਇਹ ਕਿਹਾ ਬਾਬਾ ਜੀ ਆਪ ਜੀ ਜ਼ਰੂਰ ਕਿਰਪਾ ਕਰਿਓ। ਕਹਿਣ ਤੋਂ ਭਾਵ ਸਾਧ ਸੰਗਤ ਜੀ ਇਹ ਸਾਰੇ ਉਪਰਾਲੇ ਹੁੰਦੇ ਨੇ ਤੇ ਸਾਧ ਸੰਗਤ ਜੀ ਜੋੜਨ ਦੇ ਉਪਰਾਲੇ ਨੇ ਗੁਰੂ ਸਾਹਿਬ ਦੇ ਚਰਨਾਂ ਨਾਲ। ਤੁਹਾਨੂੰ ਵਧੀਆ ਗੁਰੂ ਦੇ ਪਿਆਰੇ ਮਹਾਂਪੁਰਖ ਮਿਲੇ ਨੇ ਬਾਬਾ ਰਵਿੰਦਰ ਸਿੰਘ ਜੀ, ਜਿਹੜੇ ਬੜਾ ਸੋਹਣਾ ਉਪਰਾਲਾ ਕਰਦੇ ਨੇ। ਸੱਚੀ ਗੱਲ ਹੈ, ਜਦੋਂ ਜਾਂਦੇ ਨੇ, ਜਦੋਂ ਵੀ ਸਾਡੇ ਨਾਲ ਕੋਈ ਵਿਚਾਰਧਾਰਾ ਹੁੰਦੀ ਹੈ ਤੇ ਇਹਨਾਂ ਦੀ ਇਹੋ ਹੀ ਹੁੰਦੀ ਹੈ ਵੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਿਆ ਜਾਵੇ। ਆਹ ਇਹਨਾਂ ਨੇ ਉਪਰਾਲਾ, ਤੁਹਾਡਾ ਸਹਿਯੋਗ ਹੈ ਸਾਰੀਆਂ ਸੰਗਤਾਂ ਦਾ, ਇਸੇ ਤਰ੍ਹਾਂ ਹੀ ਨਿਭ ਜਾਵੇ ਤਾਂ ਵੱਡੀਆਂ ਗੱਲਾਂ ਨੇ। ਸਾਧ ਸੰਗਤ ਜੀ ਭਾਗਾਂ ਵਾਲੇ ਹੋ। ਦਾਸ ਹੁਣ ਸਮਾਪਤੀ ਕਰਦਾ ਹੈ, ਭੁੱਲਾਂ ਚੁੱਕਾਂ ਦੀ ਮਾਫੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਨ ਉੱਥੋਂ ਦੇ ਮੁਖੀ ਸੰਤ ਬਾਬਾ ਗੁਰਜੀਤ ਸਿੰਘ ਜੀ, ਉਹ ਵੀ ਦਸ ਕੁ ਵਜੇ ਕਹਿੰਦੇ ਉੱਥੇ, ਕਿਉਂਕਿ ਡਿਊਟੀਆਂ ਬੜੀਆਂ ਹੁੰਦੀਆਂ ਨੇ, ਡਿਊਟੀਆਂ ਦੀ ਪਹਿਲ ਹੁੰਦੀ ਹੈ। ਉਹ ਫਿਰ ਉੱਥੇ ਗੁਰੂ ਸਾਹਿਬਾਂ ਨੂੰ ਥਾਲਾ ਲਵਾ ਕੇ ਸੇਵਾਵਾਂ ਕਰਕੇ ਫਿਰ ਤੁਹਾਡੀ ਸੰਗਤਾਂ ਵਿੱਚ ਉਹਨਾਂ ਨੇ ਵੀ ਆਉਣਾ। ਸਾਨੂੰ ਦੱਸਿਆ ਸੀ ਬਾਬਾ ਜੀ ਕਹਿੰਦੇ ਪਹੁੰਚਣ ਵਾਲੇ ਨੇ, ਇਸ ਲਈ ਉਹਨਾਂ ਨੇ ਵੀ ਮਹਾਂਪੁਰਖਾਂ ਨੇ ਆਪ ਜੀ ਨੂੰ ਦਰਸ਼ਨ ਵੀ ਕਰਨੇ, ਦਰਸ਼ਨ ਦੇਣੇ ਵੀ ਹੈ। ਤੇ ਆਓ ਸਾਧ ਸੰਗਤ ਜੀ, ਭਾਗਾਂ ਵਾਲੀਆਂ ਤੁਸੀਂ ਸਾਰੀ ਸੰਗਤ, ਆਓ ਅਸੀਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ।